ਕਰਦੇ ਹਾਂ ਵੱਡੀ ਖਬਰ ਦੇ ਨਾਲ ਜੋ ਫਾਜ਼ਿਲਕਾ ਤੋਂ ਆ ਰਹੀ ਹੈ, ਜਿੱਥੇ ਮੁੱਖ ਬਾਜ਼ਾਰ ਦੇ ਵਿੱਚ ਜ਼ਬਰਦਸਤ blast ਹੋ ਗਿਆ। ਗੈਸ ਵੈਲਡਿੰਗ ਦੀ ਟੈਂਕੀ ਦੇ ਵਿੱਚ ਧਮਾਕਾ ਹੋਇਆ ਏ। ਵੈਲਡਿੰਗ ਕਰਦੇ ਸਮੇਂ ਇਹ ਹਾਦਸਾ ਵਾਪਰ ਗਿਆ। ਫਾਜ਼ਿਲਕਾ ਦੇ ਵਿੱਚ ਅਗਰਸੇਨ ਚੌਂਕ ਨੇੜੇ ਇਹ ਦੁਕਾਨ ਹੈ ਜਿੱਥੇ ਇਹ ਧਮਾਕਾ ਹੋਇਆ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਵੱਡਾ ਧਮਾਕਾ ਹੋਇਆ ਹੈ ਫਾਜ਼ਿਲਕਾ ਦੇ ਮੁੱਖ ਬਾਜ਼ਾਰ ਦੇ ਵਿੱਚ। ਸੀਸੀਟੀਵੀ ਦੇ ਵਿੱਚ ਵੀ ਇਹ ਤਸਵੀਰਾਂ ਕੈਦ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਭੀੜ ਭਾੜ ਵਾਲਾ ਇਲਾਕਾ, ਮੇਨ ਬਾਜ਼ਾਰ ਜਿੱਥੇ ਇਹ ਦੁਕਾਨ ਹੈ ਤੇ ਗੈਸ ਵੈਲਡਿੰਗ ਦੀ ਟੈਂਕੀ ਫਟ ਗਈ ਹੈ, ਧਮਾਕਾ ਹੋਇਆ। ਵੈਲਡਿੰਗ ਕਰ ਰਿਹਾ ਸੀ ਦੁਕਾਨ ਤੇ ਕੰਮ ਕਰਨ ਵਾਲਾ ਵਿਅਕਤੀ ਤੇ ਅਚਾਨਕ ਇਹ ਵੈਲਡਿੰਗ ਦੀ ਟੈਂਕੀ ਫਟ ਗਈ, ਜਿਸ ਕਾਰਨ ਭਿਆਨਕ ਹਾਦਸਾ ਵਾਪਰਿਆ ਤੇ ਵੱਡਾ ਧਮਾਕਾ ਹੋਇਆ ਹੈ। ਫਾਜ਼ਿਲਕਾ ਦਾ ਮੇਨ ਬਾਜ਼ਾਰ, ਭੀੜ ਭਾੜ ਵਾਲਾ ਇਲਾਕਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੋਕ ਆ ਜਾ ਰਹੇ ਨੇ, ਗੱਡੀਆਂ ਖੜੀਆਂ ਨੇ, ਬਾਈਕ ਤੇ ਲੋਕ ਆ ਜਾ ਰਹੇ ਨੇ। ਤਾਂ ਇਸ ਦੌਰਾਨ ਜਦੋਂ ਇੱਕ ਕਾਮਾ ਵੈਲਡਿੰਗ ਕਰ ਰਿਹਾ ਸੀ ਤਾਂ ਅਚਾਨਕ ਵੈਲਡਿੰਗ ਵਾਲੀ ਟੈਂਕੀ ਦੇ ਵਿੱਚ ਇਹ ਧਮਾਕਾ ਹੋ ਗਿਆ ਤੇ ਫਾਜ਼ਿਲਕਾ ਦਾ ਅਗਰਸੇਨ ਚੌਂਕ ਹੈ ਜਿਸ ਦੇ ਨੇੜੇ ਇਹ ਦੁਕਾਨ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਤਸਵੀਰਾਂ ਸਾਹਮਣੇ ਆਈਆਂ ਨੇ, ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ blast ਦੀਆਂ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਵਾਲ-ਵਾਲ ਬਚੇ ਨੇ। ਕਈ ਲੋਕ ਦੁਕਾਨ ਦੇ ਅੰਦਰ ਵੀ ਕੁਝ ਲੋਕ ਸੀ, ਕੰਮ ਕਰ ਰਹੇ ਸੀ, ਵੈਲਡਿੰਗ ਕੀਤੀ ਜਾ ਰਹੀ ਸੀ। ਅਚਾਨਕ ਵੈਲਡਿੰਗ ਵਾਲੀ ਟੈਂਕੀ ਫਟ ਗਈ। ਹੋਰ ਵੀ ਬਾਜ਼ਾਰ ਦੇ ਵਿੱਚ ਭੀੜ ਸੀ, ਲੋਕ ਆ ਜਾ ਰਹੇ ਸੀ। ਜਦੋਂ ਇਹ ਧਮਾਕਾ ਹੋਇਆ ਤਾਂ ਅਚਾਨਕ ਹਫੜਾ ਦਫੜੀ ਮਚ ਗਈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਫਾਜ਼ਿਲਕਾ ਤੋਂ ਫੋਨ ਲਾਈਨ ਤੇ ਮੌਜੂਦ ਨੇ। ਪ੍ਰਦੀਪ, ਪੂਰਾ ਘਟਨਾਕ੍ਰਮ ਸਮਝਣਾ ਚਾਹੁੰਦੇ ਹਾਂ, ਦੁਕਾਨ ਕਿੱਥੇ ਹੈ, ਕਿਸ ਢੰਗ ਦੇ ਨਾਲ ਇਹ blast ਹੋਇਆ ਹੈ ਤੇ ਕੌਣ ਇਸ ਦੇ ਵਿੱਚ ਜ਼ਖਮੀ ਹੈ, ਕੀ ਅਪਡੇਟ?
ਬਿਲਕੁਲ ਜੀ, ਜਿਹੜਾ ਇਹ ਹਾਦਸਾ ਫਾਜ਼ਿਲਕਾ ਦੀ ਅਗਰਸੈਨ ਚੌਂਕ ਦੇ ਨੇੜੇ ਵਾਪਰਿਆ ਹੈ, ਜਿੱਥੇ ਇੱਕ ਵੈਲਡਿੰਗ ਦੀ ਦੁਕਾਨ ਤੇ ਵੈਲਡਿੰਗ ਕਰਨ ਸਮੇਂ ਜਿਹੜਾ ਇਹ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਜਿਹੜੀ ਗੈਸ ਵੈਲਡਿੰਗ, ਜਦੋਂ ਗੈਸ ਭਰੀ ਜਾਂਦੀ ਹੈ, ਵੈਲਡਿੰਗ ਕੀਤੀ ਜਾਂਦੀ ਹੈ, ਤਾਂ ਅਚਾਨਕ ਜਿਹੜੀ ਗੈਸ ਦੀ ਟੈਂਕੀ ਜਿਹੜੀ ਫਟਦੀ ਹੈ ਤੇ ਧਮਾਕਾ ਜਿਹੜਾ ਜ਼ਬਰਦਸਤ ਜਿਹੜਾ ਦੇਖਣ ਨੂੰ ਮਿਲਦਾ ਹੈਗਾ, ਜਿਹਦੇ ਨਾਲ ਅਫੜਾ ਤਫੜੀ ਦਾ ਮਾਹੌਲ ਜਿਹੜਾ ਪੈਦਾ ਹੋ ਜਾਂਦਾ ਹੈ ਤੇ ਜਿਹੜਾ ਦੁਕਾਨਦਾਰ ਜਿਹੜੇ ਆਸ-ਪਾਸ ਦੇ ਦੁਕਾਨਦਾਰ ਜਿਹੜੇ ਨੇ ਉਹ ਸਹਿਮ ਜਾਂਦੇ ਨੇ। ਇਸ ਦੌਰਾਨ ਜਿਹੜਾ ਹੈ ਪਾਸ ਹੀ ਜਿਹੜਾ ਨੌਜਵਾਨ ਜਿਹੜਾ ਵੈਲਡਿੰਗ ਕਰ ਰਿਹਾ ਹੈ, ਉਹਨੂੰ ਹਲਕੀ ਮਾਮੂਲੀ ਜਿਹੜੀ ਚੋਟ ਜ਼ਰੂਰ ਆਈ ਹੈ, ਪਰ ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਫਿਲਹਾਲ ਪੂਰਾ ਹਾਦਸਾ ਕੁਝ ਹੀ ਮਿੰਟਾਂ ਦੇ ਅੰਦਰ ਹੋਇਆ ਤੇ ਕੁਝ ਹੀ ਮਿੰਟਾਂ ਦੇ ਅੰਦਰ ਜਿਹੜਾ ਇਹ ਪੂਰਾ ਅਫੜਾ ਤਫੜੀ ਦਾ ਮਾਹੌਲ ਸੀਗਾ, ਲੋਕ ਸਹਿਮ ਗਏ ਸੀਗੇ, ਪਰ ਫਿਲਹਾਲ ਜਾਨੀ ਨੁਕਸਾਨ ਨਾ ਹੋਣ ਕਰਕੇ ਮੌਕੇ ਤੇ ਜਿਹੜਾ ਸਾਰੀ ਸਥਿਤੀ ਕੰਟਰੋਲ ਹੋ ਗਈ ਹੈ।
ਜੀ।
ਪਰ ਦੂਜੇ ਪਾਸੇ ਕਿਤੇ ਨਾ ਕਿਤੇ ਇਹ ਗੈਸ ਵੈਲਡਿੰਗ ਦੀਆਂ ਜਿਹੜੀਆਂ ਬਾਜ਼ਾਰ ਦੇ ਮੇਨ ਬਾਜ਼ਾਰ ਦੇ ਅੰਦਰ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਉਹ ਕਿਤੇ ਨਾ ਕਿਤੇ ਹਾਦਸੇ ਨੂੰ ਸੱਦਾ ਜ਼ਰੂਰ ਦਿੰਦੀਆਂ ਦਿਖਾਈ ਦੇ ਰਹੀਆਂ ਨੇ।
ਬਿਲਕੁਲ ਪ੍ਰਦੀਪ, ਹਾਦਸੇ ਦਾ ਕਾਰਨ ਸਾਹਮਣੇ ਆਇਆ ਹੈ ਕਿ ਜਦੋਂ blast ਹੋਇਆ ਕਿ ਟੈਂਕੀ ਜਿਹੜੀ ਆ ਕੋਈ ਪੁਰਾਣੀ ਸੀ ਜਾਂ ਕੁਝ ਹੋਰ ਕੀਤਾ ਜਾ ਰਿਹਾ ਸੀ ਉਸ ਵੇਲੇ, blast ਕਿਉਂ ਹੋਇਆ, ਇਸ ਬਾਰੇ ਪਤਾ ਲੱਗ ਸਕਿਆ?
ਬਿਲਕੁਲ ਜੀ, ਜਿਹੜਾ ਦੁਕਾਨਦਾਰ ਦੇ ਅਨੁਸਾਰ ਜਿਹੜਾ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਵੈਲਡਿੰਗ ਦੇ ਸਮੇਂ ਜਿਹੜੀ ਇਹਦੇ ਵਿੱਚ ਇੱਕ ਆਕਸੀਜਨ ਤੇ ਇੱਕ ਗੈਸ ਦੀ ਜਿਹੜੀ ਇਹ ਲਾਈਟ ਛੱਡੀ ਜਾਂਦੀ ਹੈ, ਪਰ ਉਸ ਸਮੇਂ ਆਕਸੀਜਨ ਜ਼ਰੂਰ ਨਿਕਲ ਰਹੀ ਸੀ, ਪਰ ਜਦੋਂ ਗੈਸ ਦਾ ਜਿਹੜਾ ਲੈਵਲ ਸੀਗਾ ਉਹ ਬਹੁਤ ਜ਼ਿਆਦਾ ਹਾਈ ਸੀਗਾ, ਜਿਹਦੇ ਕਰਕੇ ਟੈਂਕੀ ਦੇ ਅੰਦਰ ਗੈਸ ਜ਼ਿਆਦਾ ਬਣਨ ਕਰਕੇ ਉਹ ਇਹ blast ਹੋਇਆ। ਜਿਹੜੀ ਅੱਗ ਲਗਾਈ ਗਈ, ਜਦੋਂ ਉਹਨੂੰ ਵੈਲਡ ਕੀਤਾ ਜਾ ਰਿਹਾ ਸੀਗਾ, ਅੱਗ ਜਿਹੜੀ ਹੈ ਟੈਂਕੀ ਨੂੰ ਫੜ ਲਿਆ, ਟੈਂਕੀ ਨੇ ਅੱਗ ਨੂੰ ਫੜ ਲਿਆ ਤੇ ਜਿਹਦੇ ਕਰਕੇ ਇਹ blast ਦੀ ਜਿਹੜੀ ਘਟਨਾ ਜਿਹੜੀ ਸਾਹਮਣੇ ਆਈ ਹੈ।
ਜੀ
ਮੇਨ ਕਾਰਨ ਜਿਹੜਾ ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਗੈਸ, ਅੰਦਰਲੀ ਗੈਸ ਜਿਹੜੀ ਟੈਂਕੀ ਦੇ ਅੰਦਰ ਬਣ ਗਈ ਸੀਗੀ, ਜਿਸ ਨੇ ਅੱਗ ਨੂੰ ਫੜ ਲਿਆ, ਜਿਸ ਕਰਕੇ ਇਹ ਹਾਦਸਾ ਵਾਪਰਿਆ।
ਠੀਕ ਹੈ, ਬਹੁਤ ਧੰਨਵਾਦ ਪ੍ਰਦੀਪ ਇਸ ਪੂਰੀ ਅਪਡੇਟ ਦੇ ਲਈ। ਫਾਜ਼ਿਲਕਾ ਦੇ ਮੇਨ ਬਾਜ਼ਾਰ ਦੇ ਵਿੱਚ ਜ਼ਬਰਦਸਤ blast ਹੋਇਆ ਹੈ। ਗੈਸ ਵੈਲਡਿੰਗ ਦੀ ਟੈਂਕੀ ਦੇ ਵਿੱਚ ਧਮਾਕਾ ਹੋਇਆ, ਹਫੜਾ ਦਫੜੀ ਮਚ ਗਈ। ਜਦੋਂ ਵੈਲਡਿੰਗ ਕੀਤੀ ਜਾ ਰਹੀ ਸੀ ਉਸ ਵੇਲੇ ਇਹ ਹਾਦਸਾ ਵਾਪਰਿਆ ਤੇ ਭਿਆਨਕ ਹਾਦਸਾ ਵਾਪਰਿਆ ਹੈ। ਧਮਾਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ।
ਪਾਰਟਨਰ ਥੇ ਸ਼ਰਮਾ ਗੈਸ ਵੈਲਡਿੰਗ। ਸ਼ਰਮਾ ਜੀ ਆਪ ਤਾਂ ਤਰੀਕ ਤੇ ਗਏ ਹੋਏ ਸੀ, ਉਹਨਾਂ ਨੇ ਕੋਈ ਲੜਕਾ ਬਿਠਾਇਆ ਹੋਇਆ ਹੈ। ਉਹਦੇ ਕਰਕੇ ਉਹਨਾਂ ਨੇ ਕੋਈ ਪਾਈਪ ਬੈਕ ਕਾਰਨ ਨਾ ਜੀ ਯਕਦਮ ਉਹਨਾਂ ਦਾ ਸਿਲੰਡਰ ਗੈਸ ਜਿਹੜਾ ਸਿਲੰਡਰ ਯਕਦਮ ਧਮਾਕਾ ਮਾਰ ਕੇ ਫਟ ਗਿਆ, ਜਿਹਦੇ 'ਚ ਇੱਕ ਦੋ ਉਹਨਾਂ ਦੇ ਕੋਲ ਕਸਟਮਰ ਬੈਠੇ ਸੀ। ਕਸਟਮਰ ਦੀ ਥੋੜੀ ਜਿਹੀ ਬੱਚਤ ਹੋ ਗਈ, ਇੱਕ ਦੇ ਥੋੜੇ ਕੰਨ ਨੂੰ ਥੋੜੀ ਠੇਸ ਪਹੁੰਚੀ ਹੈ। ਉਹਨਾਂ ਨੂੰ ਫੌਰਨ ਅਸੀਂ ਡਾਕਟਰ ਸੇਠੀ ਜੀ ਕੋਲ ਰੈਫਰ ਕਰਤਾ ਹੈ ਕਿ ਤੁਸੀਂ ਆਦਾ ਕੰਨ ਦਿਖਾਓ, ਥੋੜੀ ਦਿੱਕਤ ਹੋ ਸਕਦੀ। ਥੋੜਾ ਜਿਹਾ ਨਾਲ ਮੋਬਾਈਲਾਂ ਦੁਕਾਨ ਉਹਨਾਂ ਦਾ ਥੋੜਾ ਸ਼ੀਸ਼ੇ ਦੀ ਬ੍ਰੇਕੇਜ ਹੋਈ, ਗੇਟ ਵਾਲੇ ਸ਼ੀਸ਼ੇ ਤੇ। ਇਹਨਾਂ ਦਾ ਸਿਲੰਡਰ ਹੈ ਨਾ ਜੀ, ਗੈਸ ਜਿਹੜਾ ਸਿਲੰਡਰ ਇਹਨਾਂ ਪਰ ਲੱਗਾ, ਉਹ ਧਮਾਕਾ ਜਾ ਕੇ ਗਲੀ ਦੇ ਵਿੱਚ ਜਾ ਡਿੱਗਿਆ, ਪਰਲੇ ਛੱਤਾਂ ਤੇ ਜਾ ਡਿੱਗਿਆ, ਦੂਸਰੀ ਛੱਤਾਂ। ਜਾਨੀ ਨੁਕਸਾਨ ਨਹੀਂ ਹੋਇਆ, ਥੋੜੇ ਮਾਲੀ ਨੁਕਸਾਨ ਹੋਇਆ, ਮਟੀਰੀਅਲ ਵਗੈਰਾ ਥੋੜਾ ਜਿਹੜਾ ਕੋਲ ਪੈਸੇ ਉੱਡ ਕੇ ਜਾ ਗਲੀ ਦੇ ਵਿੱਚ ਜਾ ਵੱਜਿਆ। ਧਮਾਕਾ ਬਹੁਤ ਜ਼ਬਰਦਸਤ ਧਮਾਕਾ ਸੀ ਜੀ।
ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਨੂੰ ਤਲਬ ਕੀਤਾ ਗਿਆ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਮੁੱਖ ਸਕੱਤਰ ਨੂੰ ਤਲਬ ਕਰ ਲਿਆ ਗਿਆ। 4 ਮਾਰਚ ਨੂੰ ਵੀਡੀਓ ਕਾਨਫਰੰਸਿੰਗ ਜ਼ਰੀਏ ਅਦਾਲਤ ਦੇ ਵਿੱਚ ਪੇਸ਼ ਹੋਣਾ ਹੋਵੇਗਾ। ਦਰਅਸਲ ਇਹ ਮਾਮਲਾ ਮਲੇਰਕੋਟਲਾ ਦੇ ਸਿਵਲ ਹਸਪਤਾਲ ਦਾ ਹੈ। ਹਸਪਤਾਲ ਦੇ ਵਿੱਚ ਸਿਰਫ 4 ਡਾਕਟਰਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਤੇ ਡਾਕਟਰਾਂ ਦੀਆਂ ਅਸਾਮੀਆਂ ਭਰਨ ਦੇ ਲਈ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ। ਕਾਬਿਲ ਗੌਰ ਹੈ ਕਿ ਪੰਜਾਬ ਸਰਕਾਰ ਨੇ ਅਦਾਲਤ 'ਚ ਦੱਸਿਆ ਕਿ 7 ਹੋਰ ਡਾਕਟਰਾਂ ਨੂੰ ਹਸਪਤਾਲ 'ਚ ਨਿਯੁਕਤ ਕੀਤਾ ਗਿਆ ਹੈ, ਜਦਕਿ ਪਟੀਸ਼ਨ ਕਰਤਾ ਨੇ ਕਿਹਾ ਕਿ 7 ਚੋਂ ਸਿਰਫ 3 ਡਾਕਟਰਾਂ ਨੇ ਹੀ ਜੁਆਇਨ ਕੀਤਾ ਹੈ। ਤਾਂ ਮਲੇਰਕੋਟਲਾ ਹਸਪਤਾਲ ਦੇ ਵਿੱਚ ਕੁੱਲ 7 ਅਸਾਮੀਆਂ ਨੇ ਡਾਕਟਰਾਂ ਦੀਆਂ, ਜਿਸ ਦੇ ਵਿੱਚ 4 ਖਾਲੀ ਨੇ ਤੇ ਇਸੇ ਨੂੰ ਲੈ ਕੇ ਪਟੀਸ਼ਨ ਦਾਖਲ ਕੀਤੀ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੈਪ ਸਿਨਹਾ ਨੂੰ ਤਲਬ ਕੀਤਾ ਗਿਆ। ਉਮੇਸ਼ ਸ਼ਰਮਾ ਹੋਰ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਕੈਪ ਸਿਨਹਾ ਨੂੰ ਤਲਬ ਕੀਤਾ ਗਿਆ ਹੈ, ਪੂਰਾ ਕਾਰਨ ਸਮਝਣਾ ਚਾਹਾਂਗੇ ਕਿ ਪਟੀਸ਼ਨ ਦਾਇਰ ਕੀਤੀ ਗਈ ਹੈ, ਪੂਰਾ ਮਾਮਲਾ ਕੀ ਹੈ?
ਦੇਖੋ, ਮਾਮਲਾ ਸੀਗਾ ਕਿ ਮਲੇਰਕੋਟਲੇ ਦੇ ਜਿਹੜਾ ਸਿਵਲ ਹਸਪਤਾਲ ਹੈ ਡਿਸਟ੍ਰਿਕਟ ਦਾ, ਉੱਥੇ ਡਾਕਟਰਾਂ ਦੀ ਖਾਲੀ ਪਦਾਂ ਨੂੰ ਲੈ ਕੇ ਇੱਕ ਜਨਹਿਤ ਯਾਚਿਕਾ ਪਟੀਸ਼ਨ ਦਾਖਲ ਕੀਤੀ ਗਈ ਸੀ ਔਰ ਇਹੀ ਪਟੀਸ਼ਨ ਦਾ ਮਾਮਲਾ ਚੱਲਦਾ ਪਿਆ ਸੀ, ਸੁਣਵਾਈ ਚੱਲਦੀ ਸੀਗੀ।
ਜੀ।
ਤੇ ਹੁਣ ਪਿਛਲੀ ਜੇ ਸੁਣਵਾਈ ਦੀ ਗੱਲ ਕਰੀਏ ਤਾਂ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਇੱਥੇ ਮਲੇਰਕੋਟਲਾ ਸਿਵਲ ਹਸਪਤਾਲ ਵਿੱਚ ਸਿਰਫ 4 ਡਾਕਟਰ ਨੇ ਹੁਣ ਅੱਜ ਸਰਕਾਰ ਨੇ ਦੱਸਿਆ ਕਿ 7 ਹੋਰ ਅਸੀਂ ਡਾਕਟਰ ਨਿਯੁਕਤ ਕਰਤੇ ਗਏ, ਲੇਕਿਨ ਜਿਹੜੇ ਯਾਚਿਕਾ ਕਰਦੇ ਉਹਨਾਂ ਨੇ ਦੱਸਿਆ ਜੀ ਸਿਰਫ 3 ਨੇ ਹੀ ਜੁਆਇਨ ਕੀਤਾ, ਜਦਕਿ ਐਡਾ ਵੱਡਾ ਇੱਕ ਪੂਰੀ ਡਿਸਟ੍ਰਿਕਟ ਨੂੰ ਸੰਭਾਲਣ ਵਾਲਾ ਇਹ ਹਸਪੀਟਲ ਹੈ ਔਰ ਸਿਰਫ 3 ਜਾਂ 4 ਡਾਕਟਰ ਜਾਂ 5 ਡਾਕਟਰ ਦੇ ਹਵਾਲੇ ਦੀ ਗੱਲ ਨਹੀਂ। ਜੇ ਓਵਰਆਲ ਦੇਖਿਆ ਜਾਏ ਤਾਂ ਮਲੇਰਕੋਟਲੇ ਦੇ ਸਿਵਲ ਹਸਪਤਾਲ ਵਿੱਚ ਡਾਕਟਰਾਂ ਦੇ 17 ਡਾਕਟਰ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਦੇ 13 ਪਦ ਖਾਲੀ ਨੇ। ਇਸ ਤੋਂ ਇਲਾਵਾ ਜਿਹੜੇ 39 ਜਨਰਲ ਡਾਕਟਰਾਂ ਦੇ ਪਦ ਹੈ ਜਿਹਦੇ ਵਿੱਚ 37 ਖਾਲੀ ਨੇ, ਤੇ ਇਹ ਡਾਟਾ ਵੀ ਦਿੱਤਾ ਗਿਆ ਹੈ ਪਟੀਸ਼ਨ ਕਰਤਾ ਭੀਸ਼ਮ ਕਿੰਗਰ ਵੱਲੋਂ।
ਜੀ
ਉਸੇ ਮਾਮਲੇ ਨੂੰ ਕਰਦੇ ਹੋਏ ਫਿਰ ਹਾਈ ਕੋਰਟ ਨੇ ਹੁਣ ਜਿਹੜੇ ਚੀਫ ਸੈਕਟਰੀ ਨੇ ਉਹਨਾਂ ਨੂੰ ਅਗਲੀ ਸੁਣਵਾਈ ਜਿਹੜੀ 4 ਮਾਰਚ ਨੂੰ ਹੋਣੀ ਹੈ ਵੀਸੀ ਦੇ ਰਾਹੀਂ ਪੇਸ਼ ਹੋਣ ਵਾਸਤੇ ਕਿਹਾ ਔਰ ਇਸ ਪੂਰੇ ਮਾਮਲੇ ਤੇ ਜਵਾਬ ਦੇਣ ਵਾਸਤੇ ਕਿਹਾ।
ਠੀਕ ਹੈ, ਬਹੁਤ ਧੰਨਵਾਦ ਉਮੇਸ਼ ਇਸ ਪੂਰੀ ਅਪਡੇਟ ਦੇ ਲਈ। ਤਾਂ ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਨੂੰ ਹਾਈ ਕੋਰਟ ਦੇ ਵੱਲੋਂ ਤਲਬ ਕੀਤਾ ਗਿਆ ਹੈ। ਪੂਰਾ ਮਾਮਲਾ ਮਲੇਰਕੋਟਲਾ ਦੇ ਨਾਲ ਜੁੜਿਆ ਹੋਇਆ ਹੈ। ਮਲੇਰਕੋਟਲਾ ਦੇ ਵਿੱਚ ਡਾਕਟਰਾਂ ਦੀਆਂ ਵੱਡੇ ਪੱਧਰ ਤੇ ਅਸਾਮੀਆਂ ਖਾਲੀ ਨੇ, ਜਿਸ ਨੂੰ ਲੈ ਕੇ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਸੀ, ਜਿਸ ਤੇ ਸੁਣਵਾਈ ਹੋ ਰਹੀ ਸੀ ਤੇ ਪਟੀਸ਼ਨ ਕਰਤਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਡਾਟਾ ਦਿੱਤਾ ਗਿਆ ਕਿ ਬਹੁਤ ਸਾਰੀਆਂ ਅਸਾਮੀਆਂ ਅਜਿਹੀਆਂ ਨੇ ਜਿਹੜੀਆਂ ਦੱਸਦੀ ਹੈ ਕਿ ਜਿਹੜੀਆਂ ਮਲੇਰਕੋਟਲਾ ਸਿਵਲ ਹਸਪਤਾਲ ਦੇ ਵਿੱਚ ਖਾਲੀ ਨੇ। ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੈਪ ਸਿਨਹਾ ਨੂੰ ਤਲਬ ਕੀਤਾ ਗਿਆ। 4 ਮਾਰਚ ਨੂੰ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ ਹੋਣਾ ਹੋਵੇਗਾ। ਤੇ ਅਕਾਲੀ ਦਲ ਦੀ ਭਰਤੀ ਤੇ ਅੱਜ ਵੀ ਕੋਈ ਫੈਸਲਾ ਨਹੀਂ ਹੋ ਸਕਿਆ। ਦਰਅਸਲ 7 ਮੈਂਬਰਾਂ ਦੀ ਥਾਂ ਤੇ 5 ਮੈਂਬਰਾਂ ਵੱਲੋਂ ਹੀ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਕਮੇਟੀ ਨੇ ਕਿਹਾ ਕਿ ਅਸੀਂ ਜਥੇਦਾਰ ਨੂੰ ਆਪਣੀ ਰਿਪੋਰਟ ਭੇਜ ਦਿੱਤੀ ਹੈ ਤੇ ਜਥੇਦਾਰ ਸਾਹਿਬ ਦੇ ਹੁਕਮ ਮੁਤਾਬਕ ਹੀ ਅਸੀਂ ਕੰਮ ਕਰਾਂਗੇ ਅਤੇ ਭਰਤੀ ਨੂੰ ਲੈ ਕੇ ਅਕਾਲੀ ਦਲ ਦੇ ਨਾਲ ਸਹਿਮਤੀ ਨਹੀਂ ਬਣ ਰਹੀ। ਅਕਾਲੀ ਦਲ 7 ਮੈਂਬਰੀ ਕਮੇਟੀ ਤੋਂ ਭਰਤੀ ਨਹੀਂ ਕਰਵਾਉਣਾ ਚਾਹੁੰਦਾ। ਦਰਅਸਲ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, ਜਿਸ ਦੇ ਵਿੱਚੋਂ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਧਾਮੀ ਤੇ ਬਡੂੰਗਰ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ। ਹਾਲਾਂਕਿ 5 ਮੈਂਬਰ ਸ਼ਾਮਲ ਹੋਏ ਸੀ, ਜਿਨ੍ਹਾਂ ਦੇ ਵੱਲੋਂ ਇਹ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਇਸ ਕਮੇਟੀ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਆਪਣੀ ਰਿਪੋਰਟ ਜਥੇਦਾਰ ਸਾਹਿਬ ਨੂੰ ਭੇਜ ਰਹੇ ਹਾਂ ਤੇ ਅਗਲਾ ਫੈਸਲਾ ਜਥੇਦਾਰ ਸਾਹਿਬ ਵੱਲੋਂ ਲਿਆ ਜਾਣਾ ਹੈ। ਦੱਸ ਦਈਏ ਕਿ 7 ਮੈਂਬਰੀ ਕਮੇਟੀ ਇਸ ਲਈ ਬਣਾਈ ਗਈ ਸੀ ਕਿ ਅਕਾਲੀ ਦਲ ਦੇ ਵਿੱਚ ਭਰਤੀ ਮੁਹਿੰਮ ਚਲਾਈ ਜਾਵੇਗੀ, ਉਹ ਇਸ ਕਮੇਟੀ ਦੀ ਨਿਗਰਾਨੀ ਦੇ ਵਿੱਚ ਹੋਵੇਗੀ, ਪਰ ਅਕਾਲੀ ਦਲ ਦੀ ਭਰਤੀ ਮੁਹਿੰਮ ਬਿਨਾਂ ਇਸ ਕਮੇਟੀ ਦੀ ਨਿਗਰਾਨੀ ਤੋਂ ਜਾਰੀ ਹੈ, ਜਿਸ ਤੋਂ ਬਾਅਦ 2 ਮੈਂਬਰ ਜਿਹੜੇ ਨੇ, ਇੱਕ ਪ੍ਰਧਾਨ ਇਸ ਕਮੇਟੀ ਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਨਾਲ ਹੀ ਮੈਂਬਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਇਸ ਕਮੇਟੀ ਤੋਂ ਲਾਂਭੇ ਹੋ ਗਏ ਨੇ, ਸਾਈਡ ਹੋ ਗਏ ਨੇ, ਅਸਤੀਫਾ ਉਹਨਾਂ ਦੇ ਵੱਲੋਂ ਭੇਜ ਦਿੱਤਾ ਗਿਆ ਹੈ। ਅਤੇ ਅੱਜ 5 ਮੈਂਬਰਾਂ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਮਨਪ੍ਰੀਤ ਇਆਲੀ ਨੇ ਕਿਹਾ ਕਿ ਪਿਛਲੀ ਵਾਰ 7 ਮੈਂਬਰੀ ਕਮੇਟੀ ਨੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਅੱਗੇ ਤਜਵੀਜ਼ ਰੱਖੀ ਸੀ ਕਿ ਅਕਾਲੀ ਦਲ ਦੀ ਹੁਣ ਤੱਕ ਜੋ ਭਰਤੀ ਹੋਈ ਹੈ ਉਸ ਦੀ ਪੜਤਾਲ ਕਰ ਲਵਾਂਗੇ, ਜੇ ਭਰਤੀ ਸਹੀ ਹੋਈ ਉਸ ਨੂੰ ਮੰਨਿਆ ਜਾਵੇਗਾ ਤੇ ਅਗਲੀ ਸਾਰੀ ਭਰਤੀ 7 ਮੈਂਬਰੀ ਕਮੇਟੀ ਕਰੇਗੀ, ਪਰ ਅਜਿਹਾ ਨਹੀਂ ਹੋਇਆ।
ਮਾਨਯੋਗ ਅਕਾਲ ਤਖਤ ਸਾਹਿਬ ਨੂੰ ਇਹ ਕਹਿਤਾ ਕਲੀਅਰਲੀ ਕਿ 7 ਮੈਂਬਰੀ ਕਮੇਟੀ ਤੋਂ ਭਰਤੀ ਕਰਵਾਉਣ ਲਈ ਸਹਿਮਤੀ ਹੈ ਜਿਹੜੀ ਅਕਾਲੀ ਦਲ ਨਾਲ ਨਹੀਂ ਬਣ ਪਾ ਰਹੀ ਸਾਡੀ। ਇਸ ਕਰਕੇ ਸਾਨੂੰ ਹੁਕਮ ਕੀਤੇ ਜਾਣ ਕਿ ਅਗਲਾ ਆਦੇਸ਼ ਕੀ ਹੈ ਤੇ ਉਹਦੇ ਜੋ ਵੀ ਆਦੇਸ਼ ਹੋਊਗਾ ਉਹ ਤੇ ਅਸੀਂ ਪਹਿਰਾ ਦੇਵਾਂਗੇ।
ਯਾਨੀ ਕਿ ਤੁਸੀਂ ਜਿਹੜੀ ਪਿਛਲੇ ਮੀਟਿੰਗ ਦੇ ਦੌਰਾਨ ਮਿਲ ਕੇ ਆਏ ਸੀ, ਤੁਹਾਡੇ ਦੋ ਸਾਥੀ ਗਏ ਸੀ, ਧਾਮੀ ਸਾਹਿਬ ਗਏ ਸੀ, ਵਡਾਲਾ ਸਾਹਿਬ ਗਏ ਸੀ, ਤਾਂ ਉਹ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਕੋਈ ਜ਼ਿਆਦਾ ਪੋਜ਼ਿਟਿਵ ਚੀਜ਼ਾਂ ਤੁਹਾਨੂੰ ਸਾਹਮਣੇ ਨਜ਼ਰ ਨਹੀਂ ਆਈਆਂ?
ਚਲੋ ਆਪਾਂ ਉਹਨਾਂ ਚੀਜ਼ਾਂ ਦਾ ਜ਼ਿਕਰ ਨਾ ਵੀ ਕਰੀਏ, ਜੇ ਕੋਈ ਨਹੀਂ ਰਿਜ਼ਲਟ ਨਿਕਲਿਆ ਤਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਭੇਜਣਗੇ।
ਭਰਤੀ ਪ੍ਰਕਿਰਿਆ ਜਿਹੜੀ ਅਕਾਲੀ ਦਲ ਵੱਲੋਂ ਚੱਲ ਰਹੀ ਹੈ, ਉਹਦੇ ਤੇ ਕੋਈ ਫੈਸਲਾ ਕੀਤਾ?
ਨਹੀਂ, ਅਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਾਰਾ ਲਿਖ ਕੇ ਭੇਜਤਾ। ਫੈਸਲਾ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਹੋਣਾ, ਜੋ ਸਾਨੂੰ ਉਹ ਨਵਾਂ ਆਦੇਸ਼ ਜਾਰੀ ਕਰਨਗੇ ਉਹ ਤੇ ਅਸੀਂ ਪਹਿਰਾ ਦੇਵਾਂਗੇ।
ਦੇਖੋ, ਉਸ ਦਿਨ ਵੈਸੇ ਤਾਂ ਵਡਾਲਾ ਸਾਹਿਬ ਤੇ ਧਾਮੀ ਸਾਹਿਬ ਗਏ ਸੀ, ਪ੍ਰਪੋਜ਼ਲ ਇਹ ਦਿੱਤੀ ਸੀ ਵੀ ਪਿਛਲੀ ਜਿਹੜੀ ਭਰਤੀ ਹੋ ਚੁੱਕੀ ਆ ਉਹਦੀ ਪੜਤਾਲ ਕਮੇਟੀ ਕਰੂਗੀ, ਉਹਦੇ ਚੋਂ ਜਿਹੜੀ ਸਹੀ ਭਰਤੀ ਹੋਊਗੀ ਉਹ ਸਹੀ ਪਾਈ ਜਾਊਗੀ, ਦੂਜੀ ਰੱਦ ਕਰ ਦਿੱਤੀ ਜਾਊਗੀ ਤੇ ਅਗਲੀ ਭਰਤੀ ਸਾਰੀ ਹੈ ਕਮੇਟੀ ਕਰੂਗੀ।
ਤੁਸੀਂ ਇਹ ਵੀ ਕਹਿ ਦਿੱਤਾ ਸੀ ਕਿ ਵੀ ਜਿਹੜੀ ਪਹਿਲਾਂ ਭਰਤੀ ਹੋਈ ਹੈ ਉਹਨੂੰ ਮੰਨਿਆ ਜਾਵੇਗਾ, ਪਰ ਉਹਦੀ ਪੜਤਾਲ ਹੋਏਗੀ।
ਵੀ ਉਹਦੇ ਚੋਂ ਜਿਹੜੀ, ਹਾਂ, ਜਿਹੜੀ ਸਹੀ ਉਹਦੇ ਵਿੱਚੋਂ ਸਹੀ ਭਰਤੀ ਉਹ ਮੰਨੀ ਜਾਊਗੀ।
ਇਹਦਾ ਜਵਾਬ ਉਧਰੋਂ ਫਿਰ ਕੀ ਮਿਲਿਆ?
ਨਹੀਂ, ਉਹ ਨਹੀਂ ਕਰਵਾਉਣਾ ਚਾਹੁੰਦੇ ਵੀ ਇਸ ਕਮੇਟੀ ਤੋਂ।
ਸਾਫ਼ ਇਨਕਾਰ ਕਰਤਾ ਉਹਨਾਂ ਨੇ।
ਹਾਂਜੀ, ਇਸੇ ਲਈ ਤਾਂ ਫਿਰ ਅੱਜ ਦੀ ਮੀਟਿੰਗ ਹੋਈ ਆ, ਸਾਰਾ ਰਿਪੋਰਟ ਗਈ ਆ,
ਤੇ ਤੁਸੀਂ ਇਹ ਹਵਾਲਾ ਉਸ ਪੱਤਰ ਦੇ ਵਿੱਚ ਸਾਰਾ ਦੇ ਰਹੇ ਹੋ।
ਉਹਦੇ ਵਿੱਚ ਸਾਰਾ ਲਿਖਿਆ ਗਿਆ ਵੀ ਨਹੀਂ ਕਰਾਉਣਾ ਚਾਹੁੰਦੇ, ਜੋ ਪਤਾ ਵੀ ਨਹੀਂ ਕਰਾਉਣਾ ਚਾਹੁੰਦੇ, ਨਹੀਂ ਕਰਾਉਣਾ ਚਾਹੁੰਦੇ।
ਦੋ ਮੈਂਬਰ ਅੱਜ ਜਿਹੜੇ ਬਾਹਰ ਦੀ ਬਾਰੀ ਰਹਿ ਗਏ, ਬਡੂੰਗਰ ਸਾਹਿਬ ਐਨ ਮੌਕੇ ਤੇ ਕਹਿੰਦੇ ਜੀ ਮੈਨੂੰ ਤਾਂ ਇਜਾਜ਼ਤ ਦਿਓ, ਧਾਮੀ ਸਾਹਿਬ ਇੱਕ ਦਿਨ ਪਹਿਲਾਂ ਅਸਤੀਫਾ ਦੇ ਗਏ।
ਸੋ ਉਹਦੇ ਬਾਰੇ ਤਾਂ ਉਹੀ ਦੱਸ ਸਕਦੇ ਆ ਹੁਣ ਵੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਸੀ ਉਹਦੇ ਤੋਂ ਅਸਤੀਫਾ ਦੇ ਰਹੇ, ਜੋ ਨਹੀਂ ਕਿਉਂ ਨਹੀਂ ਨਿਭਾ ਰਹੇ, ਤਾਂ ਉਹਨਾਂ ਦੀ ਕੀ ਮਜਬੂਰੀ ਆ ਉਹ ਦੱਸ ਦੇਣਗੇ।
ਲੇਕਿਨ ਧਾਮੀ ਸਾਹਿਬ ਨੇ ਜੋ ਕੱਲ ਆਪਣਾ ਪੱਖ ਰੱਖਿਆ ਸਾਰੀ ਦੁਨੀਆ ਦੇ ਅੱਗੇ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਕਮੇਟੀ ਦੇ ਮੁਖੀ ਹੋਣ ਦੇ ਨਾਤੇ, ਉਹ ਤੋਂ ਸਾਫ਼ ਨਜ਼ਰ ਆਉਂਦਾ ਸੀ ਕਿ ਇਹ ਸਾਰਾ ਕੁਝ ਜੋ ਵੀ ਪੰਥਕ ਹਾਲਾਤਾਂ ਦੇ ਆਪਣੇ ਦਰਮਿਆਨ ਹੋ ਰਿਹਾ, ਜੋ ਪੰਥਕ ਸਫਾਂ ਦੇ ਵਿੱਚ ਇਹ ਸਾਰਾ ਕੁਝ ਘੁੰਮਣ ਘੇਰੀ ਬਣੀ ਹੋਈ ਆ, ਦੁਬਿਧਾ ਬਣੀ ਹੋਈ ਆ, ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਆ, ਇਹਦੇ ਪਿੱਛੇ ਕਿਸੇ ਨਾ ਕਿਸੇ ਦਾ ਕੋਈ ਸਵਾਰਥ ਆ, ਜਿਹੜੇ ਨਹੀਂ ਚਾਹੁੰਦੇ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮੇ ਆ ਉਹਨਾਂ ਦੀ ਭਾਵਨਾ ਮੁਤਾਬਕ ਉਹ ਲਾਗੂ ਹੋਣ।